ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਮਕਲੀ ਮਹਿਲਾ ਤੀਜਾ, ਆਨੰਦ। ਆਨੰਦ ਸਾਹਿਬ ਦੀ ਬਾਣੀ ਵਿੱਚੋਂ ਸ੍ਰੀ ਗੁਰੂ ਅਮਰਦਾਸ ਜੀ ਪਾਸੋਂ ਉਚਾਰਿਆ ਹੋਇਆ ਸ਼ਬਦ Aavo Sikh Satguru Ke Pyareo ਗਾਵੋ ਸੱਚੀ ਬਾਣੀ। ਤੇ ਇਸ ਸ਼ਬਦ ਨੂੰ ਆਪਾਂ ਜਦੋਂ ਭੈਣਾਂ ਦੇ ਸਕੇਲ ਤੇ ਅੱਜ ਕਰਨ ਜਾ ਰਹੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨ ਕੇ ਆਪਾਂ ਗਾਇਨ ਕਰਨ ਜਾ ਰਹੇ ਹਾਂ। ਪੰਜਵੇਂ ਕਾਲੇ ਤੇ ਜਿਨ੍ਹਾਂ ਭੈਣਾਂ ਨੇ ਇਸ ਸ਼ਬਦ ਨੂੰ ਸਿੱਖਣਾ ਹੋਵੇ, ਉਹ ਆਲਰੇਡੀ ਮੈਂ ਇਸ ਸ਼ਬਦ ਵਿੱਚ ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੈ ਤੇ ਆਪ ਜੀ ਸਿੱਖ ਸਕਦੇ ਹੋ। ਤੇ ਚੌਥੇ ਕਾਲੇ ਤੇ ਆਪਾਂ ਹੁਣ ਦੇਖਦੇ ਹਾਂ ਇਸ ਸ਼ਬਦ ਨੂੰ। Aavo Sikh Satguru Ke Pyareo, ਗਾਵੋ ਸੱਚੀ ਬਾਣੀ। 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 ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆਸਿਰ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆਸਿਰ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆਸਿਰ ਬਾਣੀ।
ਬਾਣੀ ਆਸਿਰ ਬਾਣੀ, ਬਾਣੀ ਆਸਿਰ ਬਾਣੀ। Aavo Sikh Satguru Ke Pyareo, ਗਾਵੋ ਸੱਚੀ ਬਾਣੀ। Aavo Sikh Satguru Ke Pyareo, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।